ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਗਿੱਲ ਫਾਰਮ ਤੋਂ। ਤੁਹਾਨੂੰ ਪਤਾ ਵੀ ਆਪਾਂ ਵੀਰ ਜੀ ਵਾਰ ਮਤਲਬ ਨਵੀਂ ਤੋਂ ਨਵੀਂ ਦਵਾਈ ਦੀ ਵਰਤੋਂ ਕਰਦੇ ਹਾਂ ਤੇ ਆਪਾਂ ਉਹਦੇ ਜੋ ਤਜਰਬਾ ਆਉਂਦਾ ਉਹਦਾ ਤੁਹਾਨੂੰ ਨਾਲ ਸਾਂਝਾ ਕਰਦੇ ਹਾਂ ਵੀ ਇਹਦਾ ਕੀ ਆਪਾਂ ਨੂੰ ਰਿਜ਼ਲਟ ਮਿਲਿਆ। ਹੁਣ ਆਪਣੇ ਕੋਲੇ ਵੀਰ ਜੀ ਕੋਟੇਵਾਲਿਆਂ ਦੀ ਆ ਗੈਲੈਂਟ। ਇਹ ਆਪਣਾ ਇੱਕ ਸੱਜਣ ਆਇਆ ਆਪਣੇ ਕੋਲੇ ਡੈਮੋ ਦੇਣ ਆਪਾਂ ਨੂੰ। ਇਹ ਆਪਾਂ ਗੋਭੀ ਤੇ ਕਰ ਰਹੀ ਆ। ਦੇਖੋ ਆਪਣੀ ਗੋਭੀ ਕਿੱਡੀ ਕਿੱਡੀ ਹੋਈ ਆ। ਪਹਿਲਾਂ ਆਪਾਂ ਉਧਰ ਜਿਹੜੀ ਕੀਤੀ ਆ ਗੋਭੀ ਤੇ, ਉਹ ਤੁਹਾਨੂੰ ਅੱਗੇ ਇੱਕ ਦਿਨ ਵੀਡੀਓ ਪਾਈ ਸੀ, ਪਰ ਜਿਹੜੀ ਅੱਜ ਆਪਾਂ ਕੋਟੇਵਾਲਾਂ ਦੀ ਆ ਗੈਲੈਂਟ, ਇਹਦੀ ਵਰਤੋਂ ਕਰਕੇ ਜੋ ਇਹਦੇ ਰਿਜ਼ਲਟ ਆਉਣਗੇ ਉਹ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਆਪਣੇ ਇਹ ਦੂਜੇ ਖੇਤ ਵਾਲੀ ਗੋਭੀ 'ਚ ਵੀ ਆਹ ਝੋਨਾ ਦੇਖ ਲਓ ਤੁਸੀਂ ਬਹੁਤ ਜ਼ਿਆਦਾ ਖੜਾ, ਤੇ ਇਹ ਜਦੋਂ ਵੀ ਹੋਇਆ ਇਹਦਾ ਤੁਹਾਨੂੰ ਮੈਂ ਹੱਲ ਜ਼ਰੂਰ ਕਰੂੰਗਾ। ਪਰ ਜਿਹੜੀ ਆਪਣੀ ਇਹ ਸਪਰੇਅ ਆ, ਇਹਨੂੰ ਆਪਾਂ ਆਲੂ, ਮਟਰ, ਗੋਭੀ, ਪਿਆਜ਼, ਮਤਲਬ ਜੋ ਵੀ ਚੌੜੀ ਪੱਤੀ ਵਾਲੀ ਆਪਣੀ ਫਸਲ ਆ, ਆਪਾਂ ਉਹ 'ਤੇ ਇਹਨੂੰ ਵਰਤ ਸਕਦੇ ਹਾਂ ਤੇ ਪੂਰਾ ਵਧੀਆ ਇਹਦਾ ਰਿਜ਼ਲਟ ਹੋਊਗਾ। ਬਾਕੀ ਆਪਾਂ ਇਹਨੂੰ ਵਰਤ ਕੇ ਤਜਰਬਾ ਕਰਕੇ ਤੇ ਤੁਹਾਨੂੰ ਮੈਂ ਦੱਸੂੰਗਾ ਵੀ ਇਹਦਾ ਕੀ ਹੋਇਆ। ਪਰ ਇਹ ਕੋਟੇ ਵਾਲਿਆਂ ਦੀ ਤੁਹਾਨੂੰ ਪਤਾ ਵੀ ਸਾਲਟ ਬਹੁਤ ਵਧੀਆ ਹੁੰਦੇ ਆ ਇਹਨਾਂ ਦੇ, ਤੇ ਇਹਦੀ ਵਰਤੋਂ ਆਪਾਂ ਐਤਕੀ ਕਰਾਂਗੇ ਤੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।